ਪਹਿਲਾਂ ਸਮੋਗ ਤੇ ਹੁਣ ਫੌਗ। ਪਹਿਲਾਂ ਸਮੋਗ ਨੇ ਰਫ਼ਤਾਰ ਤੇ ਬ੍ਰੇਕ ਲਾਈ ਹੋਈ ਸੀ ਤੇ ਹੁਣ ਧੁੰਦ ਵੱਲੋਂ ਵੀ ਬ੍ਰੇਕ ਲੱਗ ਗਈ ਹੈ। ਗੱਡੀਆਂ ਚੱਲ ਰਹੀਆਂ ਨੇ ਬਹੁਤ ਸਲੋ ਸਪੀਡ ਦੇ ਉੱਤੇ, ਕਿਉਂਕਿ ਬੀਤੇ ਕੱਲ੍ਹ ਤੱਕ ਸਮੋਗ ਸੀਗੀ, ਦੋ ਸੌ ਚੌਦਾਂ ਦੇ ਕਰੀਬ ਏਅਰ ਕੁਆਲਿਟੀ ਇੰਡੈਕਸ ਸੀਗਾ। ਔਰ ਅੱਜ ਦੀ ਗੱਲ ਕਰਾਂ ਤੇ ਅੱਜ ਸਵੇਰੇ ਸੱਤ ਵਜੇ ਦਾ ਸਮਾਂ ਹੈ ਤੇ ਇਸ ਵੇਲੇ ਧੁੰਦ ਪੂਰੀ ਤਰ੍ਹਾਂ ਛਾਈ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵਾਹਨ ਜਿਹੜੇ ਹੈਗੇ ਨੇ ਬਹੁਤ ਹੌਲੀ ਸਪੀਡ ਦੇ ਨਾਲ ਚੱਲਦੇ ਹੋਏ ਨਜ਼ਰ ਆ ਰਹੇ ਨੇ ਔਰ ਪਹਿਲੀ ਫੌਗ ਹੈਗੀ, ਪਹਿਲੀ ਧੁੰਦ ਹੈਗੀ ਆ। ਔਰ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਨੈਸ਼ਨਲ ਹਾਈਵੇ ਇੱਕ ਦੀਆਂ, ਜਿੱਥੇ ਕਿ ਜਿਹੜੀ ਵਾਹਨ ਹੈਗੇ ਉਹਨਾਂ ਦੀ ਸਪੀਡ ਬਹੁਤ ਸਲੋ ਹੋ ਚੁੱਕੀ ਹੈ। ਤੇ ਇਸ ਵੇਲੇ ਜਿਹੜੀ ਵਿਜ਼ੀਬਿਲਟੀ ਦੀ ਗੱਲ ਕਰਾਂ ਤਾਂ ਵਿਜ਼ੀਬਿਲਟੀ ਵੀ ਨਾ ਦੇ ਬਰਾਬਰ ਹੈ ਬਿਲਕੁਲ। ਪੰਜਾਹ ਫੁੱਟ ਤੋਂ ਅੱਗੇ ਜੇ ਗੱਲ ਕਰਾਂ ਤਾਂ ਪੰਜਾਹ ਫੁੱਟ ਤੋਂ ਅੱਗੇ ਵਿਜ਼ੀਬਿਲਟੀ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੈਗੀ ਹੈ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨੈਸ਼ਨਲ ਹਾਈਵੇ ਇੱਕ ਦੀਆਂ ਕਿ ਲੋਕ ਸਵੇਰੇ ਸਵੇਰੇ ਆਪਣੇ ਘਰਾਂ ਚੋਂ ਨਿਕਲੇ ਨੇ, ਕੰਮਕਾਰ ਵਾਸਤੇ ਨਿਕਲ ਚੁੱਕੇ ਨੇ, ਜਾ ਰਹੇ ਨੇ। ਤੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰਕਾਰ ਠੰਡ ਸ਼ੁਰੂ ਹੋ ਚੁੱਕੀ ਹੈ। ਜੇ ਇਸ ਵੇਲੇ ਮੈਂ ਟੈਂਪਰੇਚਰ ਦੀ ਗੱਲ ਕਰਾਂ ਤਾਂ ਟੈਂਪਰੇਚਰ ਵੀ ਕਰੀਬਨ ਕਰੀਬਨ ਸਤਾਰਾਂ ਅਠਾਰਾਂ ਦੇ ਆਸ-ਪਾਸ ਹੈਗਾ ਹੈ, ਕਿਉਂਕਿ ਸਵੇਰ ਦਾ ਸਮਾਂ ਹੈ। ਔਰ ਇਸ ਵੇਲੇ ਤੁਸੀਂ ਤਸਵੀਰਾਂ ਦੇਖ ਰਹੇ ਹੋ DainikSavera ਟੀਵੀ ਤੇ ਸਿੱਧੀਆਂ ਕਿ ਜਿੱਥੇ ਗੱਡੀਆਂ ਦੀ ਸਪੀਡ ਬਹੁਤ ਸਲੋ ਹੋ ਚੁੱਕੀ ਹੈ, ਆਪਣੇ ਮੰਜ਼ਿਲ ਵੱਲ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰ ਬਹੁਤ ਹੌਲੀ ਸਪੀਡ ਦੇ ਨਾਲ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰਕਾਰ ਪਹਿਲੀ ਠੰਡ, ਪਹਿਲੀ ਧੁੰਦ ਲੋਕ ਲੋਕ ਕਿਵੇਂ ਮਹਿਸੂਸ ਕਰ ਰਹੇ ਨੇ। ਤਾਂ ਬਿਲਕੁਲ ਇਸ ਵੇਲੇ ਮੌਜੂਦ ਹਾਂ ਚਾਹ ਵਾਲੀ ਦੁਕਾਨ ਤੇ, ਜਿੱਥੇ ਕਿ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਲੋਕ ਨਜ਼ਰ ਆ ਰਹੇ ਨੇ। ਠੰਡ ਨੂੰ ਕਿਤੇ ਨਾ ਕਿਤੇ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਚਾਹ ਦੀਆਂ ਚੁਸਕੀਆਂ ਲੈ ਕੇ ਠੰਡ ਨੂੰ ਕਿਤੇ ਨਾ ਕਿਤੇ ਕੰਮ ਕੀਤਾ ਘੱਟ ਕੀਤਾ ਜਾ ਸਕੇ। ਕਿਵੇਂ ਦੇਖਦੇ ਹੋ, ਪਹਿਲੀ ਧੁੰਦ, ਪਹਿਲੀ ਠੰਡ ਪਈ ਹੈ, किस तरह लग रहा है आपको सुबह सुबह?
सुबह सुबह तो सर ठंड बहुत लग रहा है, क्या करें, मजबूरी है, काम तो करना ही पड़ेगा।
हाँ, धुंध धुंध पड़ी है पहली,
धुंध भी बहुत पड़ी है सर।
मजा आ रहा है?
मजा क्या आएगा, धुंध में मजा आता है।
<laughs> नहीं, पहली धुंध है, पहली ठंड है, सुबह सुबह काम पे निकले हो, जैसे ਗਾੜੀ ਖੜੇ ਕਰਨ ਜਾ ਰਹੇ ਹੋ।
हाँ जी, हाँ जी, जा रहे हैं सर गाड़ी खाली करने।
ਤਾਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂ। ਤੁਸੀਂ ਕਿਵੇਂ ਦੇਖਦੇ ਹੋ ਭਾਜੀ, ਠੰਡ ਪਈ ਹੈ, ਪਹਿਲੀ ਧੁੰਦ ਹੈ ਸਵੇਰੇ ਸਵੇਰੇ, ਕਿੱਦਾਂ ਦਾ ਲੱਗ ਰਿਹਾ?
हाँ जी, और धुंध पड़ा है, ठीक है।
तो चाय पी करके कम कर रहे हो ठंडी को?
हाँ, चाय पी के काम कर रहे हैं।
ਹਾਂ, ਤਾਂ ਦੁਕਾਨਦਾਰ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਾਂ ਕਰਾਂਗੇ।
ਕਿਵੇਂ ਲੱਗ ਰਿਹਾ, ਦੁਕਾਨਦਾਰੀ ਵਧੀਆ ਚੱਲ ਰਹੀ ਹੈ?
हाँ, ठीक है सर।
ਹੈ चाय बिक रही है खूब?
हम्म, ठीक है। हाँ, बिक रहा है।
है?
हाँ हाँ जी, बिक रहा है।
धुंध पड़ी है पहली।
हाँ, धुंध पड़ी है।
अच्छा लग रहा है?
अच्छा लग रहा है।
आपको तो अच्छा लगेगा, दुकानदारी चल रही है,
<laughs> दुकानदारी चलता है, अच्छा लगेगा ही। हाँ।
पैसा आ रहा है।
हाँ हाँ ठीक है सर, हाँ, पैसा आ रहा है।
पैसे की गर्मी आ रही है।
हाँ, वो तो है दुकान, वो हम लोग का वो थोड़ा पैसा कमाना हुआ तो कुछ भी करना पड़ता है हम लोग को, ये बात नहीं होता है। हाँ, पैसा कमाना पड़ता है तो हम लोग ठंडी क्या लगेगा, गर्मी क्या लगेगा, कुछ नहीं लगता है। तब जी हम लोग।
ਤਾਂ ਬਿਲਕੁਲ ਇਸ ਵੇਲੇ ਅ, ਲੋਕ ਜਿਹੜੇ ਹੈਗੇ ਨੇ ਅ, ਕਿਤੇ ਨਾ ਕਿਤੇ ਇੰਜੋਏ ਕਰਦੇ ਨਜ਼ਰ ਆ ਰਹੇ ਨੇ ਠੰਡ ਨੂੰ, ਕਿਉਂਕਿ ਠੰਡ ਹੈਗੀ ਹੈ, ਪਹਿਲੀ ਧੁੰਦ ਪਈ ਹੈ ਔਰ ਦੂਸਰੇ ਪਾਸੇ ਦੁਕਾਨਦਾਰ ਵੀ ਖੁਸ਼ ਨੇ ਕਿਉਂਕਿ ਕਾਰੋਬਾਰ ਉਹਨਾਂ ਦਾ ਹੈਗਾ। ਤੇ ਤਸਵੀਰਾਂ ਕੁਝ ਚੱਲ ਕੇ ਦੇਖਣ ਦੀ ਕੋਸ਼ਿਸ਼ ਕਰਦੇ ਆ ਵੀ ਅ, ਆਖਰਕਾਰ ਅ, ਚੱਲਦਿਆਂ ਹੋਇਆ ਵਿਜ਼ੀਬਿਲਟੀ ਕਿੰਨੀ ਕੁ ਨਜ਼ਰ ਆ ਰਹੀ ਹੈ, ਅ, ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ। ਥੋੜਾ ਚੱਲ ਕੇ ਕੋਸ਼ਿਸ਼ ਕਰਦੇ ਦੇਖਣ ਦੀ। ਤਾਂ ਬਿਲਕੁਲ ਇਸ ਵੇਲੇ ਅ, ਚੱਲਦਿਆਂ ਹੋਇਆ ਅ, ਅਸੀਂ ਵੀ ਟੂ ਵੀਲਰ ਤੇ ਚੱਲ ਰਹੇ ਹਾਂ ਤੇ ਵਿਜ਼ੀਬਿਲਟੀ ਤੁਸੀਂ ਆਪ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨੀ ਕੁ ਅ, ਦੂਰ ਤੱਕ ਨਿਗਾਹ ਜਿਹੜੀ ਹੈਗੀ ਆ ਲਗਾਈ ਜਾ ਸਕਦੀ ਹੈ। ਅ, ਮੇਰੇ ਹਿਸਾਬ ਨਾਲ ਕਿ ਚਾਲੀ ਤੋਂ ਪੰਜਾਹ ਫੁੱਟ ਤੋਂ ਅੱਗੇ ਬਿਲਕੁਲ ਵਿਜ਼ੀਬਿਲਟੀ ਜ਼ੀਰੋ ਹੈਗੀ ਹੈ। ਤੇ ਕੋਸ਼ਿਸ਼ ਕਰਦੇ ਆ ਕੁਝ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ, ਪਰ ਫਿਲਹਾਲ ਤਸਵੀਰਾਂ ਤੁਸੀਂ ਦੇਖੋ ਕਿ ਅੱਜ ਸਵੇਰ ਦੀ ਪਹਿਲੀ ਧੁੰਦ ਹੈ, ਕਿਉਂਕਿ ਪਿ- ਪਿਛਲੇ ਦਿਨਾਂ ਵਿੱਚ ਸਮੋਗ ਦੀਆਂ ਤਸਵੀਰਾਂ ਸੀ ਅ, ਆਪਣੇ ਦਰਸ਼ਕਾਂ ਨੂੰ ਦਿਖਾਈਆਂ ਸੀ। ਅੱਜ ਧੁੰਦ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਸੀਂ DainikSavera ਤੇ ਅ, ਦੇਖ ਰਹੇ ਹੋ ਕਿ ਜਿਹੜੀ ਧੁੰਦ ਹੈਗੀ ਹੈ ਉਹ ਕਿਸ ਤਰੀਕੇ ਦੇ ਨਾਲ ਛਾਈ ਹੋਈ ਹੈ, ਕੋਹਰਾ ਪੂਰਾ ਆਸੇ-ਪਾਸੇ ਫੈਲਿਆ ਹੋਇਆ ਔਰ ਦੂਰ ਤੱਕ ਜਿਹੜੀ ਨਿਗਾਹ ਹੈਗੀ ਆ ਉਹ ਨਹੀਂ ਅ, ਜਾ ਸਕਦੀ। ਅ, ਜੇ ਵਿਜ਼ੀਬਿਲਟੀ ਦੀ ਗੱਲ ਕਰਾਂ ਜਾਂ ਵਹੀਕਲ ਦੀ ਸਪੀਡ ਦੀ ਗੱਲ ਕਰਾਂ, ਵੀਹ ਤੋਂ ਤੀਹ ਦੀ ਸਪੀਡ ਤੱਕ ਬਸ ਅ, ਜਿਹੜੀ ਸਪੀਡ ਹੈਗੀ ਆ ਵਾਹਨ ਦੀ ਉਹ ਰੱਖੀ ਜਾ ਸਕਦੀ ਹੈ, ਇਸ ਤੋਂ ਜ਼ਿਆਦਾ ਸਪੀਡ ਨਹੀਂ ਰੱਖੀ ਜਾ ਸਕਦੀ। ਔਰ ਇਸੇ ਤਰ੍ਹਾਂ ਹੀ ਅ, ਜਿਹੜੇ ਟ੍ਰੈਫਿਕ ਪੁਲਿਸ ਵਾਲੇ ਹੈਗੇ ਉਹਨਾਂ ਨੇ ਵੀ ਆਪਣੀਆਂ ਹਦਾਇਤਾਂ ਜਾਰੀ ਕੀਤੀਆਂ ਕਿ ਇਹਤਿਆਤ ਨਾਲ ਅ, ਜਾਇਆ ਜਾਵੇ ਔਰ ਜਿਹੜੀਆਂ ਆਪਣੀਆਂ ਲਾਈਟਸ ਹੈਗੀਆਂ ਆ ਉਹਨਾਂ ਨੂੰ ਜਲਾਇਆ ਜਾਵੇ ਤਾਂ ਕਿ ਕਿਸੇ ਤਰ੍ਹਾਂ ਵੀ ਦੁਰਘਟਨਾ ਤੋਂ ਬਚਿਆ ਜਾ ਸਕੇ। ਔਰ ਅ, ਜਿਹੜੀ ਫੌਗ ਲਾਈਟਸ ਹੈਗੀਆਂ, ਜਿਨ੍ਹਾਂ ਨੂੰ ਪ- ਪੀਲਾ ਰੰਗ ਜਿਹੜਾ ਕੀਤਾ ਜਾਂਦਾ ਹੈਗਾ, ਉਹ ਜ਼ਰੂਰ ਆਪਣੀ ਗੱਡੀਆਂ ਦੀਆਂ ਕਰਕੇ ਰੱਖਣ। ਤੇ ਇਹ ਤਸਵੀਰਾਂ ਨੇ। ਤਾਂ ਇਸ ਵੇਲੇ ਅ, Jalandhar ਸ਼ਹਿਰ ਦੇ ਅੰਦਰੂਨੀ ਹਿੱਸਿਆਂ ਦੇ ਵਿੱਚ ਅ, ਮੌਜੂਦ ਆ ਅ, ਤਾਂ ਕਿ ਇੱਥੇ ਵੀ ਹਾਲ ਹਾਲਾਤ ਜਿਹੜੇ ਹੈਗੇ ਨੇ ਕਿਸ ਤਰ੍ਹਾਂ ਦੇ ਹੈਗੇ ਨੇ ਉਹ ਜਾਣੂ ਕਰਵਾ ਸਕੀਏ। ਤਾਂ Jalandhar ਦੇ ਅੰਦਰੂਨੀ ਹਿੱਸਿਆਂ ਦੇ ਵਿੱਚ ਵੀ ਅ, ਫੌਗ ਦਾ ਪੂਰਾ ਅ, ਜਿਹੜਾ ਨਜ਼ਾਰਾ ਹੈਗਾ ਉਹ ਦੇਖਿਆ ਸਕਦਾ, ਕਿਉਂਕਿ ਪਹਿਲੀ ਧੁੰਦ ਹੈਗੀ ਆ, ਅ, ਲੋਕ ਵੀ ਇਸ ਦਾ ਆਨੰਦ ਮਾਣਦੇ ਹੋਏ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਵਿਜ਼ੀਬਿਲਟੀ ਜ਼ਰੂਰ ਘਟੀ ਹੋਈ ਹੈ। ਗੱਡੀਆਂ ਦੀਆਂ ਜਿਹੜੀਆਂ ਸਪੀਡ ਹੈਗੀ ਆ ਉਹ ਸਲੋ ਕੀਤੀ ਗਈ ਹੈ।
ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਕਹਿਰ, ਕਹਿਰ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਕਿਤੇ ਨਾ ਕਿਤੇ ਇਹ ਧੁੰਦ ਜਾਨਲੇਵਾ ਵੀ ਸਾਬਿਤ ਹੋ ਸਕਦੀ ਹੈ। ਇਸ ਕਰਕੇ ਟ੍ਰੈਫਿਕ ਵਿਭਾਗ ਨੇ ਪਹਿਲਾਂ ਹੀ ਨਿਯਮ ਜਾਰੀ ਕੀਤੇ ਨੇ, ਹਦਾਇਤਾਂ ਜਾਰੀ ਕੀਤੀਆਂ ਨੇ ਕਿ ਜਿਹੜੀਆਂ ਲਾਈਟਾਂ ਹੈਗੀਆਂ ਆ ਉਹਨਾਂ ਨੂੰ ਜਗਾ ਕੇ ਚੱਲਿਆ ਜਾਵੇ, ਫੋਗਿੰਗ ਲਾਈਟ ਜਿਹੜੀ ਹੈਗੀ ਆ ਉਹਨੂੰ ਜਗਾ ਕੇ ਰੱਖਿਆ ਜਾਵੇ, ਕਿਉਂਕਿ ਇੱਦਾਂ ਦੀ ਫੋਗ ਦੇ ਵਿੱਚ ਕਿਉਂਕਿ ਵਿਜ਼ੀਬਿਲਟੀ ਘੱਟ ਹੁੰਦੀ ਹੈ ਤਾਂ ਜਿਹਦੇ ਕਰਕੇ ਦੁਰਘਟਨਾ ਹੋ ਸਕਦੀ ਹੈ। ਇਸ ਕਰਕੇ ਪੁਲਿਸ ਵਿਭਾਗ, ਟ੍ਰੈਫਿਕ ਪੁਲਿਸ ਵੱਲੋਂ ਵੀ ਇਹ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਗਈਆਂ ਨੇ। ਪਰ ਇਸ ਵੇਲੇ ਬੱਚੇ ਸਕੂਲ ਨੂੰ ਜਾ ਰਹੇ ਨੇ, ਮਾਪੇ ਸਕੂਲ ਛੱਡਣ ਜਾ ਰਹੇ ਨੇ, ਦੁਕਾਨਾਂ ਵੀ ਹੌਲੀ ਹੌਲੀ ਖੁੱਲ੍ਹਦੀਆਂ ਹੋਈਆਂ ਨਜ਼ਰ ਆ ਰਹੀਆਂ। ਸਵੇਰ ਦਾ ਸਮਾਂ ਹੈ, ਪਰ ਫੋਗਿੰਗ ਦਾ ਕਰਕੇ ਗਤੀ ਜ਼ਰੂਰ ਘਟੀ ਹੈ, ਕੰਮਕਾਰ ਦੀ ਗਤੀ ਘਟੀ ਹੈ, ਵਾਹਨਾਂ ਦੀ ਗਤੀ ਘਟੀ ਹੈ। ਇਸ ਕਰਕੇ ਇਹ ਤਸਵੀਰਾਂ ਦਿਖਾਉਣੀਆਂ ਲਾਜ਼ਮੀ ਹੈ ਕਿ ਲੋਕ ਕਿੱਦਾਂ ਇਸ ਫੋਗਿੰਗ ਦੇ ਵਿੱਚ ਸਰਵਾਈਵ ਕਰਦੇ ਨੇ, ਲੋਕ ਕਿਸ ਤਰੀਕੇ ਨਾਲ ਇਸ ਨੂੰ ਇੰਜੋਏ ਕਰਦੇ ਨੇ, ਲੋਕ ਕਿਸ ਤਰ੍ਹਾਂ ਤਰੀਕੇ ਦੇ ਨਾਲ ਇਸ ਦਾ ਨੂੰ ਇਸ ਧੁੰਦ ਦੇ ਵਿੱਚ ਆਪਣੇ ਕੰਮਾਂ ਕਾਰਾਂ ਦੇ ਉੱਤੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਇਸ ਕਰਕੇ ਤਸਵੀਰਾਂ ਦਿਖਾਉਣੀਆਂ ਲਾਜ਼ਮੀ ਹੈ। ਤਾਂ ਇਹ ਤਸਵੀਰਾਂ ਨੇ ਜਿੱਥੇ ਬੱਚਿਆਂ ਨੂੰ ਉਹਨਾਂ ਦੇ ਮਾਪੇ ਸਕੂਲ ਵਾਸਤੇ ਛੱਡਣ ਆਏ ਨੇ। ਇੱਥੇ ਬੱਸ ਆਏਗੀ ਤੇ ਉਸ ਤੋਂ ਬਾਅਦ ਬੱਸ ਵਿੱਚ ਬੈਠ ਕੇ ਬੱਚੇ ਆਪਣੇ ਆਪਣੇ ਸਕੂਲ ਜਾਂਦੇ ਹੋਏ ਨਜ਼ਰ ਆਉਣਗੇ। ਤਾਂ ਇਹ ਤਸਵੀਰਾਂ ਨੇ Jalandhar ਸ਼ਹਿਰ ਦੀਆਂ ਕਿ ਪਹਿਲੀ ਫੌਗ ਦੇ ਵਿੱਚ, ਪਹਿਲੀ ਧੁੰਦ ਦੇ ਵਿੱਚ ਲੋਕ ਕਿਸ ਤਰੀਕੇ ਨਾਲ ਸਰਵਾਈਵ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਇਸ ਵੇਲੇ ਤਸਵੀਰਾਂ ਦਿਖਾਈਆਂ ਨੇ ਪਹਿਲੀ ਧੁੰਦ ਦੀਆਂ ਕਿ ਪਿਛਲੇ ਦਿਨਾਂ 'ਚ ਜਿਹੜੀ ਸਮੋਗ ਚੱਲ ਰਹੀ ਸੀਗੀ, ਏਅਰ ਕੁਆਲਿਟੀ ਇੰਡੈਕਸ ਦੇ ਬਾਰੇ ਵੀ ਜਾਣਕਾਰੀ ਅਸੀਂ ਦਰਸ਼ਕਾਂ ਨੂੰ ਦਿੱਤੀ ਹੈ ਔਰ ਅੱਜ ਪਹਿਲੀ ਫੌਗ ਜਿਹੜੀ ਪਹਿਲੀ ਧੁੰਦ ਪਈ ਹੈ ਉਸ ਦੇ ਬਾਰੇ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਜਾਣੂ ਕਰਵਾਇਆ ਔਰ ਟ੍ਰੈਫਿਕ ਵਿਭਾਗ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਨੇ ਉਹਦੇ ਬਾਰੇ ਵੀ ਦੱਸਿਆ ਕਿ ਜਿਹੜੀਆਂ ਲਾਈਟਾਂ ਹੈਗੀਆਂ ਉਹ ਚਲਾ ਕੇ, ਉਹ ਫੌਗ ਲਾਈਟ ਜਿਹੜੀਆਂ ਹੈਗੀਆਂ ਉਹਨਾਂ ਨੂੰ ਚਲਾ ਕੇ ਜ਼ਰੂਰ ਚੱਲਿਆ ਜਾਵੇ ਤਾਂ ਕਿ ਕਿਸੇ ਨਾ ਕਿਸੇ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ। ਇਸ ਕਰਕੇ ਹਰ ਤਰ੍ਹਾਂ ਦੀ ਖਬਰ ਜਿਹੜੀ ਹੈਗੀ ਆ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਤਾਂ ਕਿ ਲੋਕ ਅਵੇਅਰ ਹੋ ਸਕਣ, ਲੋਕ ਜਾਣੂ ਰਹਿ ਸਕਣ। ਤੇ ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ DainikSavera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।